ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਠੰਡ ਪੈ ਰਹੀ ਹੈ ਜ਼ਿਆਦੇ, ਤੇ ਠੰਡ ਦੇ ਵਿੱਚ ਤਾਂ ਗਰਮ-ਗਰਮ ਚੀਜ਼ ਹੀ ਜ਼ਿਆਦਾ ਸਵਾਦ ਲੱਗਦੀ ਹੈਗੀ ਆ, ਹਨਾ। ਤੇ ਆਪਾਂ ਵੀ ਹੁਣ ਬੈਠੇ ਬੈਠੇ ਤੇ ਮੈਂ ਆਖਿਆ ਚੱਲ ਕੇਰਾਂ ਨਾਸ਼ਤਾ ਪਾਣੀ ਕਰੀਏ, ਤੇ ਛੱਡ ਮਨਾ ਮੋਹ ਮਾਇਆ ਜਾਲ ਹੁਣ ਤੂੰ, ਹਨਾ, ਆਪਦਾ ਕੰਮ ਕੁੰਮ ਛੱਡ ਤੇ ਆਪਦਾ ਗਰਮ-ਗਰਮ ਖਾਣਾ ਪੀਣਾ ਬਣਾ ਤੇ ਖਾ। ਮੈਂ ਜਦ ਦੇਖਿਆ ਫਰਿੱਜ ਦੇ ਵਿੱਚ ਤੇ ਮੈਂ ਕਿਹਾ ਸਬਜ਼ੀ ਕੀ ਪਈ ਹੈ ਦੇਖੀਏ, ਤਾਂ ਇੱਕ ਆ ਗੋਭੀ ਦਾ ਫੁੱਲ ਤੇ ਖਿੜਖੜ ਕਰਕੇ ਹੱਸੀ ਜਾਵੇ ਮੇਰੇ ਵੱਲ ਦੇਖ ਦੇਖ ਕੇ। ਮੈਂ ਕਿਹਾ ਅੱਜ ਤੇਰਾ ਤਾਂ ਚੱਕਰ ਚੁੰਡਾ ਕਰ ਦੇਣਾ ਹੈਗਾ। ਆਪਾਂ ਕੀ ਕੀਤਾ ਜੀ, ਉਹਨੂੰ ਧੋ ਕੇ ਤੇ ਉੱਪਰੋਂ ਉੱਪਰੋਂ ਉਹਨੂੰ ਨਾ ਕੱਦੂਕਸ ਕਰ ਲਿਆ ਥੋੜ੍ਹਾ ਜਿਹਾ। ਮੈਂ ਕਿਹਾ ਬਾਕੀ ਇਹਨੂੰ ਤੈਨੂੰ ਪਤੀਲੇ 'ਚ ਤੜਕੂੰ, ਛੱਡਦੀ ਨਹੀਂ। ਤੇ ਆਹ ਦੇਖੋ ਜੀ ਤੁਸੀਂ, ਇਹਦੇ ਵਿੱਚ ਕਚਰ ਕੁੰਡਾ ਜਿਹਾ ਕਰਕੇ ਨਮਕ ਪਾ ਲਿਆ ਆਪਾਂ, ਹਲਦੀ ਪਾ ਲਈ ਥੋੜ੍ਹੀ ਜਿਹੀ, ਮੈਂ ਕਿਹਾ ਪੀਲੇ ਹੋ ਜਾਣਗੇ, ਚੱਲ ਰੰਗ ਜਿਹਾ ਵਧੀਆ ਹੋ ਜੂ, ਨਾਲੇ ਐਂਟੀਬਾਇਓਟਿਕ ਹੈ। ਤੇ ਵਿੱਚ ਪਾ ਲਈ ਜੀ ਅਜਵਾਇਣ ਥੋੜ੍ਹੀ ਜਿਹੀ, ਤੇ ਵਿੱਚ ਪਾ ਲਿਆ ਜੀ ਮਿਰਚਾਂ, ਤੇ ਵਿੱਚ ਪਾ ਲਿਆ ਜੀ ਪਰੌਂਠਿਆਂ ਵਾਲਾ ਮਸਾਲਾ, ਹਨਾ। ਪਰੌਂਠਿਆਂ ਵਾਲੇ ਮਸਾਲਿਆਂ ਦੀ ਭਾਈ ਰੈਸਪੀ ਦੇਣੀ ਹੈ ਤੁਹਾਨੂੰ ਮੈਂ। ਮੈਂ ਥੋੜ੍ਹਾ ਜਿਹਾ ਹੋਈ ਪਈ ਹਾਂ ਬੀਜੀ ਕੁੜੀਓ, ਤੇ ਵੇਖੀ ਨਾ ਲਿਆਉਂਗੀ ਮੈਂ ਤੁਹਾਡੇ ਵਾਸਤੇ, ਇਹ ਵੀ ਬਣਾ ਕੇ ਤੁਹਾਨੂੰ ਦੱਸੂੰਗੀ। ਉਹ ਪਰੌਂਠਿਆਂ ਵਾਸਤੇ ਬਣਾ ਕੇ ਰੱਖ ਲਓ, ਪਕੌੜਿਆਂ ਵਾਲਾ ਵੀ ਬਣਾ ਕੇ ਰੱਖੀਦਾ, ਪਰੌਂਠਿਆਂ ਵਾਲਾ ਵੀ ਬਣਾ ਕੇ ਰੱਖੀਦਾ, ਸਾਰੇ ਬਣਾ ਕੇ ਰੱਖੀਦੇ ਹੈਗੇ ਆ, ਹਨਾ। ਤੇ ਆਹ ਲਓ ਜੀ, ਚੱਕੋ ਜੀ, ਆਪਾਂ ਇਹਦੇ ਵਿੱਚ ਗੋਭੀ ਜਿਹੜੀ ਉਹ ਭੋਰੀ ਜੀ ਸੀਗੀ ਨਾ, ਮਤਲਬ ਕਿ ਮੇਰੇ ਕਹਿਣ ਦਾ ਮਤਲਬ ਕੱਦੂਕਸ ਕਰੀ ਸੀ, ਉਹਦੇ ਵਿੱਚ ਰਲਾ ਲਿਆ ਸਾਰਾ ਕੁਛ। ਉਹਦੇ ਵਿੱਚ ਰਲਾ ਕੇ ਸਾਰਾ ਕੁਛ ਤੇ ਆਪਾਂ ਚੱਕਿਆ ਜੀ ਚਕਲਾ ਵੇਲਣਾ, ਤੇ ਉਹਦੇ ਉੱਤੇ ਵਿਛਾ ਲਿਆ ਪੋਣਾ, ਕੱਪੜਾ ਵਿਛਾ ਲਿਆ ਕਰੋ, ਫਿਰ ਇਹਦੇ ਨਾਲ ਨਾ ਪਰੌਂਠੇ ਵਧੀਆ ਬਣਦੇ ਨੇ, ਕਿਉਂਕਿ ਮਤਲਬ ਕਿ ਟੁੱਟਣ ਟੱਟਣ ਦਾ ਨਾਲ ਡਰ ਨਹੀਂ ਰਹਿੰਦਾ ਹੈਗਾ, ਹਨਾ। ਵੈਸੇ ਟੁੱਟਦੇ ਤਾਂ ਵੈਸੇ ਵੀ ਨਹੀਂ, ਆਪਣੇ ਹੱਥੋਂ ਕੀ ਟੁੱਟ ਜਾਣਗੇ। ਤੇ ਲਓ ਜੀ ਆਪਾਂ ਆਹ ਵੇਲ ਲਈ ਰੋਟੀ, ਤੇ ਤਵਾ ਵੀ ਉਧਰ ਧਰਤਾ, ਤੇ ਤਵਾ ਵੀ ਮਾਰਦਾ ਪਿਆ ਭਾਫਾਂ ਸੇਕ ਦੇ ਉੱਤੇ, ਹਨਾ। ਲਓ ਜੀ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਇਹਨੂੰ ਕਿਵੇਂ ਇਹਨੂੰ ਵਧੀਆ ਬਣਾ ਦੇਣਾ ਪੈਕਟ, ਇਹਦਾ ਮਾਰ ਦੇਣੀ ਹੈ ਤਹਿ, ਇਹਨੂੰ ਕਰ ਦੇਣਾ ਪ੍ਰੈਸ ਆਪਾਂ। ਲਓ ਜੀ ਚੱਕੋ ਤੁਸੀਂ ਇੱਕ ਕੜਛੀ ਸਾਰੀ ਜਾਣੀ ਕਿ ਭਰ ਕੇ ਆਪਣਾ ਹਾਥੀ ਕੜਛੀਆਂ ਵਰਗੇ ਨੇ, ਤੇ ਆਹ ਚੱਕ ਕੇ ਤੇ ਇਹਦੇ ਉੱਤੇ ਨਾ ਸਾਰੇ ਦੇ ਉੱਤੇ ਖਿਲਾਰ ਲਓ ਚੰਗੀ ਤਰ੍ਹਾਂ, ਠੀਕ ਹੈ। ਇਹਨੂੰ ਹੁਣ ਇਕੱਠਾ ਗੁੱਛਾ ਜਿਹਾ ਨਹੀਂ ਬਣਾਉਣਾ, ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਹੜੇ ਤਰੀਕੇ ਨਾਲ ਬਣਾਉਣੇ। ਆਹ ਲਓ ਜੀ, ਇੱਕ ਪਾਸੇ ਆਪਾਂ ਇਹਨੂੰ ਇਸ ਤਰ੍ਹਾਂ ਤਹਿ ਮਾਰਤੀ, ਦੂਜੇ ਪਾਸੇ ਹਲਕੀ ਜਿਹੀ ਤਹਿ ਮਾਰ ਦਿਓ, ਫਿਰ ਨਾ ਇੱਕੋ ਜਿਹਾ ਵਜਨ ਜਿਹਾ ਹੋ ਜਾਊਗਾ ਸਾਰਾ। ਤੀਜੇ ਪਾਸੇ ਵੀ ਮਾਰਦੇ ਤੇ ਚੌਥੇ ਪਾਸੇ ਵੀ। ਇਹ ਹੁਣ ਤਹਿਆਂ ਨਾਲ ਭਰ ਜਾਣਾ ਹੈਗਾ। ਜਿਵੇਂ ਆਪਾਂ ਐ ਮੈਂ ਕਹਿੰਦੀ ਹਾਂ ਚੌਰਸ ਤਹਿ ਕਰੀਦੀ ਹੈ ਨਾ, ਤੇ ਚੌਰਸ ਆਪਾਂ ਕਰ ਲਈ ਤਹਿ ਇਹਦੀ। ਤੇ ਜਦੋਂ ਆਪਾਂ ਖਾਈ ਪੀਦਾ ਨੇ ਉਦੋਂ ਫਿਰ ਕੋਈ ਕੰਮ ਨਹੀਂ ਯਾਦ ਕਰੀਦਾ, ਜਦੋਂ ਖਾਂਦੇ ਪੀਂਦੇ ਨਾ ਉਦੋਂ ਆਪਾਂ ਬਾਹਰ ਦੇ ਬਾਹਰ ਦੀਆਂ ਫਜ਼ੂਲ ਗੱਲਾਂ ਤੇ ਫਜ਼ੂਲ ਕੰਮ ਆਪਾਂ ਨਹੀਂ ਸੋਚੀਦਾ। ਮੈਂ ਕਹਿੰਦੀ ਇੱਕ ਢਿੱਡ ਭਰੋ। ਆਹ ਲਓ ਜੀ ਆਪਾਂ ਤਵੇ ਮੇਚ ਦਾ ਬਣਾਤਾ ਪਰੌਂਠਾ, ਇੱਕੋ ਹੀ ਵਾਧੂ ਆ, ਮੈਂ ਕਹਿੰਦੀ ਹਾਂ ਬੱਲੇ ਬੱਲੇ ਆ, ਬਾਹਲਿਆਂ ਦੀ ਲੋੜ ਹੀ ਨਹੀਂ ਪੈਂਦੀ, ਹਨਾ। ਉਹ ਨਿੱਕੇ ਨਿੱਕੇ ਬਾਹਲੇ ਛੋਟੇ ਛੋਟੇ ਹੁੰਦੇ ਆ ਨਾ, ਉਹ ਮੈਨੂੰ ਅਸਲ ਦੇ ਵਿੱਚ ਬਣਾਉਣੇ ਵੀ ਨਹੀਂ ਆਉਂਦੇ, ਕਿਉਂ ਤੁਹਾਡੇ ਕੋਲੇ ਝੂਠ ਮਾਰਾਂ, ਤੁਸੀਂ ਨਾ ਗਾਂਹ ਕਿਸੇ ਨੂੰ ਦੱਸਿਓ, ਨਹੀਂ ਅਗਲਾ ਕਹਿ ਦਿੰਦਾ ਵੀ ਸੱਚੀ ਇਹਨੂੰ ਤਾਂ ਕੁਛ ਨਹੀਂ ਆਉਂਦਾ, ਹਨਾ। ਤੇ ਇਹ ਪਰਦੇ ਦੀ ਗੱਲ ਹੁੰਦੀ ਹੈ, ਇਹ ਤੁਹਾਡੇ ਨਾਲ ਸਾਂਝੀ ਕਰ ਲਈਦੀ ਹੈਗੀ ਹੈ।
ਆਹ ਲਓ ਜੀ, ਇਹ ਹੁਣ ਬਣੀ ਜਾਂਦਾ। ਦੇਖੋ ਕਿਤੇ ਨਹੀਂ ਟੁੱਟਿਆ ਨਹੀਂ, ਕਿਤੇ ਕੁਝ ਨਹੀਂ ਹੋਇਆ। ਇਹਦੇ ਉੱਤੇ ਲਾ ਲਾ ਘਿਓ। ਲੈ ਜੀ ਦੂਧਾ ਮਾਰ ਕੇ ਤੇ ਚਲੋ ਜੀ ਆਪਾਂ ਮਾਰਤਾ ਮੂਧਾ ਤੇ ਮੈਂ ਕਹਿੰਦੀ ਛੱਡਤੀਆਂ ਭਾਫਾਂ ਇਹਨੇ, ਹਨਾ। ਤੇ ਆਹ ਦੇਖੋ ਜੀ, ਰੜਿਆ ਰੜਿਆ ਬਣੂਗਾ ਇਹ ਤੇ ਆਪਾਂ ਵਧੀਆ ਇੰਜੋਏ ਕਰੀਦਾ ਜੀ। ਆਪਾਂ ਇਹ ਨਹੀਂ ਕਦੇ ਸੋਚੇ ਵੀ ਆਪਾਂ ਇਕੱਲੇ ਬੈਠੇ ਹਾਂ ਤੇ ਹੁਣ ਰੋਟੀ ਨਾ ਬਣਾ ਕੇ ਖਾਓ। ਨਹੀਂ ਜੀ, ਵਧੀਆ ਬਣਾ ਕੇ ਖਾਈਦੀ ਹੈ, ਸਮਕਾ ਚੰਗਾ ਚੋਖਾ ਖਾਈਦਾ ਹੈਗਾ। ਠੀਕ ਹੈ ਜੀ। ਆਹ ਲਓ ਜੀ, ਦੂਜਾ ਵੀ ਪਾਤਾ ਆਪਾਂ, ਹਨਾ। ਤੇ ਇਹ ਮੈਂ ਕਹਿੰਦੀ ਆ ਵੀ ਹੁਣ ਆਪਣਾ ਪਰੌਂਠਾ ਹੋ ਗਿਆ ਤਿਆਰ। ਤੇ ਲਓ ਜੀ, ਆਪਾਂ ਭਰੀ ਪਲੇਟ ਤੇ ਆਪਾਂ ਚੱਲੇ ਜੀ। ਆਪਾਂ ਰੱਖ ਲਈ ਜੀ ਲੱਸੀ ਦਾ ਗਲਾਸ ਰੱਖ ਲਿਆ ਤੇ ਪਰੌਂਠੇ ਦੇ ਉੱਤੇ ਰੱਖ ਲਿਆ ਘਿਓ ਤੇ ਨਾਲ ਮੂਲੀਆਂ ਚੀਰ ਲਈਆਂ ਤੇ ਨਾਲ ਮਿਰਚਾਂ ਦਾ ਅਚਾਰ ਤੇ ਮੈਂ ਕਹਿੰਦੀ ਹਾਂ ਕਿਆ ਬਾਤਾਂ, ਤੇ ਨਾਲ ਦਹੀਂ। ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ ਤੇ ਕਿਵੇਂ ਲੱਗਿਆ ਮੇਰਾ ਇਹ ਬਣਾਇਆ ਹੋਇਆ ਪਰੌਂਠਾ? ਜੇ ਕਿਸੇ ਨੂੰ ਵਧੀਆ ਲੱਗਿਆ, ਸਵਾਦ ਲੱਗਿਆ, ਹਨਾ, ਪਤਾ ਤਾਂ ਲੱਗ ਜਾਂਦਾ ਜੀ। ਆਹ ਦੇਖੋ ਤੁਸੀਂ, ਇਹ ਭਰਿਆ ਪਿਆ ਜੀ ਗੋਭੀ ਨਾਲ। ਠੀਕ ਹੈ ਜੀ, ਕਰਾਰਾ ਕਰਾਰਾ ਬਣਿਆ ਹੈਗਾ। ਤੇ ਮੈਨੂੰ ਦੱਸਿਓ ਕਿਹਨੇ ਕਿਹਨੇ ਬਣਾ ਕੇ ਖਾਣਾ ਅੱਜ। ਮੈਨੂੰ ਪੱਕਾ ਯਕੀਨ ਆ ਵੀ ਜ਼ਰੂਰ ਬਣਾ ਕੇ ਖਾਉਂਗੀਆਂ ਜਿਵੇਂ ਜਿਵੇਂ ਮੇਰੀ ਵੀਡੀਓ ਦੇਖੋਗੀਆਂ, ਹਨਾ। ਤੇ ਮੈਨੂੰ ਦੱਸਿਆ ਕਰੋ ਵੀ ਤੁਹਾਨੂੰ ਇਹ ਮੇਰੇ ਆਹ ਚਾਰ ਚੁੰਡੇ ਪਰੌਂਠੇ ਤੇ ਸੱਤ ਚੁੰਡੇ ਤੇ ਤਿੰਨ ਚੁੰਡੇ ਬਣਾਏ ਕਿਵੇਂ ਲੱਗਦੇ ਆ। ਤੇ ਕਰਿਆ ਕਰੋ ਮਿੱਠੇ ਮਿੱਠੇ ਕਮੈਂਟ ਤੇ ਦੱਸਿਆ ਕਰੋ ਪਿੰਡ ਦਾ ਨਾਮ, ਹਨਾ। ਬੜਾ ਸੋਹਣਾ ਲੱਗਦਾ, ਮੈਂ ਰਾਤ ਨੂੰ ਪੜ੍ਹਦੀ ਹੁੰਦੀ ਹਾਂ ਜੀ, ਮੈਂ ਫਿਰ ਸੋਚਦੀ ਹੁੰਦੀ ਹਾਂ ਵੀ ਆਹ ਮੇਰਾ ਫਰੈਂਡ ਫਲਾਣੇ ਪਿੰਡ ਤੋਂ ਹੈ। ਚਲੋ ਠੀਕ ਹੈ ਜੀ, ਮੈਂ ਭਰ ਲਾਂ ਢਿੱਡ ਫਿਰ ਹੈ।